ਅੱਜ ਦਿੱਲੀ ਦੇ ਵਿਗਿਆਨ ਭਵਨ ਦੇ ਵਿੱਚ ਜੋ ਇੰਟਰਫੇਥ ਕਨਕਲੇਵ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਦੇ ਨੂੰ ਸਮਰਪਿਤ, ਭਾਰਤ ਦੇ ਉਪ ਰਾਸ਼ਟਰਪਤੀ ਤੇ ਸਾਰੇ ਧਰਮਾਂ ਦੇ, ਉਚੇਚੇ ਤੌਰ ਤੇ ਅਜਮੇਰ ਦਰਗਾਹ ਸ਼ਰੀਫ ਤੋਂ ਜੈਨ ਮੁਖੀ, ਇਸਕੌਨ ਟੈਂਪਲ ਦੇ ਮੁਖੀ ਬਾਬਾ ਦੀਪ ਸਿੰਘ ਜੀ, ਨਾਮਧਾਰੀਆਂ ਦੇ ਮੁਖੀ, ਤਕਰੀਬਨ ਸਾਰੇ ਹੀ ਜਿਹੜੇ ਧਰਮਾਂ ਦੇ ਵੱਖ-ਵੱਖ ਮੁਖੀ ਉਹ ਇੱਥੇ ਪਹੁੰਚੇ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਧਾਰਮਿਕ ਆਜ਼ਾਦੀ ਲਈ, for one's own freedom for practicing one's own religion, ਉਹਦੇ ਲਈ ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਉਹਦੇ ਤੇ ਚਾਨਣਾ ਪਾਇਆ ਔਰ ਸਾਰਿਆਂ ਨੇ ਹੀ ਕਿਹਾ ਕਿ ਜੋ ਸਾਡਾ ਇਹ ਇਤਿਹਾਸ ਹੈ, ਹਿਊਮਨ ਰਾਈਟਸ ਦਾ ਪਹਿਲਾ ਸ਼ਹਾਦਤ ਜੋ ਹੋਈ ਹੈ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਮਾਨਵ ਅਧਿਕਾਰਾਂ ਲਈ। ਔਰ ਇਹਦਾ ਜਿਹੜਾ ਇਤਿਹਾਸ ਤੋਂ ਆਪਣੀ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਾਉਣਾ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਜੀ ਚਾਂਸਲਰ ਵੀ ਨੇ ਯੂਨੀਵਰਸਿਟੀਜ਼ ਦੇ, ਤੇ ਉਹ ਟੈਕਸਟ ਬੁੱਕਾਂ ਦੇ ਵਿੱਚ ਪੂਰਾ ਇਤਿਹਾਸ ਜਿਹੜਾ ਐਕਚੁਅਲ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਫਿਰ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਕੁਰਬਾਨ ਕੀਤਾ ਔਰ ਆਪਣੇ ਲਈ ਨਹੀਂ ਕੀਤਾ, ਆਪਣੇ ਧਰਮ ਲਈ ਨਹੀਂ ਕੀਤਾ, ਕਿਸੇ ਹੋਰ ਧਰਮ ਦੀ ਫੋਰਸ ਕਨਵਰਸ਼ਨ ਲਈ ਔਰ ਧਾਰਮਿਕ ਆਜ਼ਾਦੀ ਲਈ, ਇੰਟਰਫੇਥ ਦੀ ਮਿਸਾਲ। ਔਰ ਅੱਜ ਉਸ ਤੇ ਵੀ ਬੜੀ ਚਰਚਾ ਹੋਈ ਕਿ ਜੋ ਸਾਡੇ ਸਮਾਜ ਦੇ ਵਿੱਚ ਜੋ ਰਿਲੀਜੀਅਸ ਫੰਡਾਮੈਂਟਲਿਜ਼ਮ ਚੱਲ ਰਿਹਾ ਹੈ, ਉਹਨੂੰ ਵੀ ਕਿਤੇ ਨਾ ਕਿਤੇ ਠੱਲ੍ਹ ਪਾਉਣ ਦੀ ਲੋੜ ਹੈ, ਕਿਉਂਕਿ ਸਿੱਖ ਧਰਮ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਵੀ ਦੱਸਿਆ ਕਿ ਜਿਹੜੀ ਹਰਮੰਦਰ ਸਾਹਿਬ ਦੀ ਨੀਂਹ ਵੀ ਇੱਕ ਮੁਸਲਮਾਨ ਫਕੀਰ ਮੀਆਂ ਮੀਰ ਤੋਂ ਰਖਾਈ ਗਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ 29 ਹਿੰਦੂ ਅਤੇ ਮੁਸਲਿਮ ਭਗਤਾਂ ਦੀ ਬਾਣੀ ਸ਼ਾਮਲ ਹੈ। ਸਾਰੇ ਰਿਲੀਜਨ ਇਸ ਤਰ੍ਹਾਂ ਬਹੁਤ ਸੈਕੂਲਰ ਨੇ, ਖਾਸ ਕਰਕੇ ਸਿੱਖੀਜ਼ਮ। ਤੇ ਸਾਨੂੰ ਇਹ ਇੰਟਰਫੇਥ ਡਾਇਲਾਗ ਕਰਕੇ ਜੋ ਵੀ ਸਮਾਜ ਦੇ ਵਿੱਚ ਟੈਨਸ਼ਨਾਂ ਨੇ, ਔਰ ਕਿਉਂਕਿ ਅੱਜ ਦੇ ਸਮੇਂ ਦਾ ਦੁਖਾਂਤ ਹੈ ਕਿ ਜਿੰਨੀਆਂ ਲੜਾਈਆਂ ਚੱਲ ਰਹੀਆਂ, ਜਿੰਨੇ ਅੱਤਿਆਚਾਰ ਹੋ ਰਹੇ ਹੈ, ਜਿੰਨੇ ਮਾਰਮਿਕ ਹਿਊਮਨ ਰਾਈਟ ਵਾਇਓਲੇਸ਼ਨ ਹੋ ਰਹੀ, ਉਹ ਧਰਮ ਦੇ ਨਾਂ ਤੇ ਹੋ ਰਹੀ ਹੈ। ਔਰ ਧਰਮ ਤੇ ਕਦੀ ਸਿਖਾਉਂਦਾ ਨਹੀਂ, ਮੈਂ ਧਰਮ ਤੇ ਉੱਥੇ ਹੈ ਹੀ ਨਹੀਂ ਜੇ ਜ਼ਬਰ ਜ਼ੁਲਮ ਕਰਨਾ। ਹੀ ਸਾਡੇ ਗੁਰੂਆਂ ਨੇ ਸਿਖਾਇਆ ਕਿ ਆਪਸੀ ਸਦਭਾਵਨਾ, ਪ੍ਰੇਮ ਪਿਆਰ, ਸਦਭਾਵਨਾ, ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ, ਔਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅੱਜ ਦਿੱਲੀ ਦੇ ਵਿਗਿਆਨ ਭਵਨ ਦੇ ਵਿੱਚ ਜੋ ਇੰਟਰਫੇਥ ਕਨਕਲੇਵ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਦੇ ਨੂੰ ਸਮਰਪਿਤ, ਭਾਰਤ ਦੇ ਉਪ ਰਾਸ਼ਟਰਪਤੀ ਤੇ ਸਾਰੇ ਧਰਮਾਂ ਦੇ, ਉਚੇਚੇ ਤੌਰ ਤੇ ਅਜਮੇਰ ਦਰਗਾਹ ਸ਼ਰੀਫ ਤੋਂ ਜੈਨ ਮੁਖੀ, ਇਸਕੌਨ ਟੈਂਪਲ ਦੇ ਮੁਖੀ, ਬਾਬਾ ਦੀਪ ਸਿੰਘ ਜੀ ਨਾਮਧਾਰੀਆਂ ਦੇ ਮੁਖੀ, ਤਕਰੀਬਨ ਸਾਰੇ ਹੀ ਜਿਹੜੇ ਧਰਮਾਂ ਦੇ ਵੱਖ-ਵੱਖ ਮੁਖੀ ਉਹ ਇੱਥੇ ਪਹੁੰਚੇ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਧਾਰਮਿਕ ਆਜ਼ਾਦੀ ਲਈ, for one's own freedom for practicing one's own religion, ਉਹਦੇ ਲਈ ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਉਹਦੇ ਤੇ ਚਾਨਣਾ ਪਾਇਆ ਔਰ ਸਾਰਿਆਂ ਨੇ ਹੀ ਕਿਹਾ ਕਿ ਜੋ ਸਾਡਾ ਇਹ ਇਤਿਹਾਸ ਹੈ, ਹਿਊਮਨ ਰਾਈਟਸ ਦਾ ਪਹਿਲਾ ਸ਼ਹਾਦਤ ਜੋ ਹੋਈ ਹੈ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਮਾਨਵ ਅਧਿਕਾਰਾਂ ਲਈ। ਔਰ ਇਹਦਾ ਜਿਹੜਾ ਇਤਿਹਾਸ ਤੋਂ ਆਪਣੀ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਾਉਣਾ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਜੀ ਚਾਂਸਲਰ ਵੀ ਨੇ ਯੂਨੀਵਰਸਿਟੀਜ਼ ਦੇ, ਤੇ ਉਹ ਟੈਕਸਟ ਬੁੱਕਾਂ ਦੇ ਵਿੱਚ ਪੂਰਾ ਇਤਿਹਾਸ ਜਿਹੜਾ ਐਕਚੁਅਲ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਫਿਰ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਕੁਰਬਾਨ ਕੀਤਾ ਔਰ ਆਪਣੇ ਲਈ ਨਹੀਂ ਕੀਤਾ, ਆਪਣੇ ਧਰਮ ਲਈ ਨਹੀਂ ਕੀਤਾ, ਕਿਸੇ ਹੋਰ ਧਰਮ ਦੀ ਫੋਰਸ ਕਨਵਰਸ਼ਨ ਲਈ ਔਰ ਧਾਰਮਿਕ ਆਜ਼ਾਦੀ ਲਈ, ਇੰਟਰਫੇਥ ਦੀ ਮਿਸਾਲ। ਔਰ ਅੱਜ ਉਸ ਤੇ ਵੀ ਬੜੀ ਚਰਚਾ ਹੋਈ ਕਿ ਜੋ ਸਾਡੇ ਸਮਾਜ ਦੇ ਵਿੱਚ ਜੋ ਰਿਲੀਜੀਅਸ ਫੰਡਾਮੈਂਟਲਿਜ਼ਮ ਚੱਲ ਰਿਹਾ ਹੈ, ਉਹਨੂੰ ਵੀ ਕਿਤੇ ਨਾ ਕਿਤੇ ਠੱਲ੍ਹ ਪਾਉਣ ਦੀ ਲੋੜ ਹੈ, ਕਿਉਂਕਿ ਸਿੱਖ ਧਰਮ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਵੀ ਦੱਸਿਆ ਕਿ ਜਿਹੜੀ ਹਰਮੰਦਰ ਸਾਹਿਬ ਦੀ ਨੀਂਹ ਵੀ ਇੱਕ ਮੁਸਲਮਾਨ ਫਕੀਰ ਮੀਆਂ ਮੀਰ ਤੋਂ ਰਖਾਈ ਗਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ 29 ਹਿੰਦੂ ਅਤੇ ਮੁਸਲਿਮ ਭਗਤਾਂ ਦੀ ਬਾਣੀ ਸ਼ਾਮਲ ਹੈ। ਸਾਰੇ ਰਿਲੀਜਨ ਇਸ ਤਰ੍ਹਾਂ ਬਹੁਤ ਸੈਕੂਲਰ ਨੇ, ਖਾਸ ਕਰਕੇ ਸਿੱਖੀਜ਼ਮ। ਤੇ ਸਾਨੂੰ ਇਹ ਇੰਟਰਫੇਥ ਡਾਇਲਾਗ ਕਰਕੇ ਜੋ ਵੀ ਸਮਾਜ ਦੇ ਵਿੱਚ ਟੈਨਸ਼ਨਾਂ ਨੇ, ਔਰ ਕਿਉਂਕਿ ਅੱਜ ਦੇ ਸਮੇਂ ਦਾ ਦੁਖਾਂਤ ਹੈ ਕਿ ਜਿੰਨੀਆਂ ਲੜਾਈਆਂ ਚੱਲ ਰਹੀਆਂ, ਜਿੰਨੇ ਅੱਤਿਆਚਾਰ ਹੋ ਰਹੇ ਹੈ, ਜਿੰਨੇ ਮਾਰਮਿਕ ਹਿਊਮਨ ਰਾਈਟ ਵਾਇਓਲੇਸ਼ਨ ਹੋ ਰਹੀ, ਉਹ ਧਰਮ ਦੇ ਨਾਂ ਤੇ ਹੋ ਰਹੀ ਹੈ। ਔਰ ਧਰਮ ਤੇ ਕਦੀ ਸਿਖਾਉਂਦਾ ਨਹੀਂ, ਮੈਂ ਧਰਮ ਤੇ ਉੱਥੇ ਹੈ ਹੀ ਨਹੀਂ ਜੇ ਜ਼ਬਰ ਜ਼ੁਲਮ ਕਰਨਾ। ਇਹੀ ਸਾਡੇ ਗੁਰੂਆਂ ਨੇ ਸਿਖਾਇਆ ਕਿ ਆਪਸੀ ਸਦਭਾਵਨਾ, ਪ੍ਰੇਮ ਪਿਆਰ, ਸਦਭਾਵਨਾ, ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ, ਔਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਦਿੱਲੀ ਦੇ ਵਿਗਿਆਨ ਭਵਨ ਦੇ ਵਿੱਚ ਜੋ ਇੰਟਰਫੇਥ ਕਨਕਲੇਵ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਦੇ ਨੂੰ ਸਮਰਪਿਤ, ਭਾਰਤ ਦੇ ਉਪ ਰਾਸ਼ਟਰਪਤੀ ਤੇ ਸਾਰੇ ਧਰਮਾਂ ਦੇ, ਉਚੇਚੇ ਤੌਰ ਤੇ ਅਜਮੇਰ ਦਰਗਾਹ ਸ਼ਰੀਫ ਤੋਂ ਜੈਨ ਮੁਖੀ, ਇਸਕੌਨ ਟੈਂਪਲ ਦੇ ਮੁਖੀ, ਬਾਬਾ ਦਲੀਪ ਸਿੰਘ ਜੀ ਨਾਮਧਾਰੀਆਂ ਦੇ ਮੁਖੀ, ਤਕਰੀਬਨ ਸਾਰੇ ਹੀ ਜਿਹੜੇ ਧਰਮਾਂ ਦੇ ਵੱਖ-ਵੱਖ ਮੁਖੀ ਉਹ ਇੱਥੇ ਪਹੁੰਚੇ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਧਾਰਮਿਕ ਆਜ਼ਾਦੀ ਲਈ, for one's own freedom for practicing one's own religion, ਉਹਦੇ ਲਈ ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਉਹਦੇ ਤੇ ਚਾਨਣਾ ਪਾਇਆ ਔਰ ਸਾਰਿਆਂ ਨੇ ਹੀ ਕਿਹਾ ਕਿ ਜੋ ਸਾਡਾ ਇਹ ਇਤਿਹਾਸ ਹੈ, ਹਿਊਮਨ ਰਾਈਟਸ ਦਾ ਪਹਿਲਾ ਸ਼ਹਾਦਤ ਜੋ ਹੋਈ ਹੈ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਮਾਨਵ ਅਧਿਕਾਰਾਂ ਲਈ। ਔਰ ਇਹਦਾ ਜਿਹੜਾ ਇਤਿਹਾਸ ਤੋਂ ਆਪਣੀ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਾਉਣਾ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਜੀ ਚਾਂਸਲਰ ਵੀ ਨੇ ਯੂਨੀਵਰਸਿਟੀਜ਼ ਦੇ, ਤੇ ਉਹ ਟੈਕਸਟ ਬੁੱਕਾਂ ਦੇ ਵਿੱਚ ਪੂਰਾ ਇਤਿਹਾਸ ਜਿਹੜਾ ਐਕਚੁਅਲ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਫਿਰ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਕੁਰਬਾਨ ਕੀਤਾ ਔਰ ਆਪਣੇ ਲਈ ਨਹੀਂ ਕੀਤਾ, ਆਪਣੇ ਧਰਮ ਲਈ ਨਹੀਂ ਕੀਤਾ, ਕਿਸੇ ਹੋਰ ਧਰਮ ਦੀ ਫੋਰਸ ਕਨਵਰਸ਼ਨ ਲਈ ਔਰ ਧਾਰਮਿਕ ਆਜ਼ਾਦੀ ਲਈ, ਇੰਟਰਫੇਥ ਦੀ ਮਿਸਾਲ। ਔਰ ਅੱਜ ਉਸ ਤੇ ਵੀ ਬੜੀ ਚਰਚਾ ਹੋਈ ਕਿ ਜੋ ਸਾਡੇ ਸਮਾਜ ਦੇ ਵਿੱਚ ਜੋ ਰਿਲੀਜੀਅਸ ਫੰਡਾਮੈਂਟਲਿਜ਼ਮ ਚੱਲ ਰਿਹਾ ਹੈ, ਉਹਨੂੰ ਵੀ ਕਿਤੇ ਨਾ ਕਿਤੇ ਠੱਲ੍ਹ ਪਾਉਣ ਦੀ ਲੋੜ ਹੈ, ਕਿਉਂਕਿ ਸਿੱਖ ਧਰਮ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਵੀ ਦੱਸਿਆ ਕਿ ਜਿਹੜੀ ਹਰਮੰਦਰ ਸਾਹਿਬ ਦੀ ਨੀਂਹ ਵੀ ਇੱਕ ਮੁਸਲਮਾਨ ਫਕੀਰ ਮੀਆਂ ਮੀਰ ਤੋਂ ਰਖਾਈ ਗਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ 29 ਹਿੰਦੂ ਅਤੇ ਮੁਸਲਿਮ ਭਗਤਾਂ ਦੀ ਬਾਣੀ ਸ਼ਾਮਲ ਹੈ। ਸਾਰੇ ਰਿਲੀਜਨ ਇਸ ਤਰ੍ਹਾਂ ਬਹੁਤ ਸੈਕੂਲਰ ਨੇ, ਖਾਸ ਕਰਕੇ ਸਿੱਖੀਜ਼ਮ। ਤੇ ਸਾਨੂੰ ਇਹ ਇੰਟਰਫੇਥ ਡਾਇਲਾਗ ਕਰਕੇ ਜੋ ਵੀ ਸਮਾਜ ਦੇ ਵਿੱਚ ਟੈਨਸ਼ਨਾਂ ਨੇ, ਔਰ ਕਿਉਂਕਿ ਅੱਜ ਦੇ ਸਮੇਂ ਦਾ ਦੁਖਾਂਤ ਹੈ ਕਿ ਜਿੰਨੀਆਂ ਲੜਾਈਆਂ ਚੱਲ ਰਹੀਆਂ, ਜਿੰਨੇ ਅੱਤਿਆਚਾਰ ਹੋ ਰਹੇ ਹੈ, ਜਿੰਨੇ ਮਾਰਮਿਕ ਹਿਊਮਨ ਰਾਈਟ ਵਾਇਓਲੇਸ਼ਨ ਹੋ ਰਹੀ, ਉਹ ਧਰਮ ਦੇ ਨਾਂ ਤੇ ਹੋ ਰਹੀ ਹੈ। ਔਰ ਧਰਮ ਤੇ ਕਦੀ ਸਿਖਾਉਂਦਾ ਨਹੀਂ, ਮੈਂ ਧਰਮ ਤੇ ਉੱਥੇ ਹੈ ਹੀ ਨਹੀਂ ਜੇ ਜ਼ਬਰ ਜ਼ੁਲਮ ਕਰਨਾ। ਹੀ ਸਾਡੇ ਗੁਰੂਆਂ ਨੇ ਸਿਖਾਇਆ ਕਿ ਆਪਸੀ ਸਦਭਾਵਨਾ, ਪ੍ਰੇਮ ਪਿਆਰ, ਸਦਭਾਵਨਾ, ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ, ਔਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।